ਇੱਕ ਵਾਰ ਫੇਰ ਸਵਾਗਤ ਹੈ ਜੀ Genesis centre north East Calgary ਦੇ ਵਿੱਚ। ਇੱਥੇ ਗੇਮ ਚੱਲ ਰਹੀਆਂ ਨੇ। ਧੁੱਪ, ਚਿੱਟੀ ਧੁੱਪ ਨਿਕਲੀ ਹੋਈ ਹੈ ਇਸ ਵਕਤ ਤੇ ਕੌਂਸਲਰ ਰਾਜ ਧਾਲੀਵਾਲ ਜੀ ਸਾਡੇ ਨਾਲ ਮੌਜੂਦ ਨੇ। ਇਹ ਖੇਡ ਮੈਦਾਨ, ਇਹ ਸੈਂਟਰ, ਇਹਦੀਆਂ ਫੈਸਿਲਿਟੀਜ਼ ਸਿੱਧਾ ਵਾਹ ਵਾਸਤਾ ਕੌਂਸਲਰ ਸਾਹਿਬ ਨਾਲ ਸਾਡਾ ਪੈਂਦਾ ਹੈ। ਕੱਲ੍ਹ ਵੀ ਇਹਨਾਂ ਨਾਲ ਗੱਲਬਾਤ ਹੋਈ ਸੀ ਤੇ ਅੱਜ ਫੇਰ ਆਏ ਨੇ, ਆਨੰਦ ਲੈ ਰਹੇ ਨੇ। ਔਰ ਵੀਰ ਜੀ, ਕਿਸ ਤਰ੍ਹਾਂ ਲੱਗ ਰਿਹਾ ਧਾਲੀਵਾਲ ਸਾਹਿਬ?
ਦੇਖੋ ਜੀ, ਬਹੁਤ ਵਧੀਆ। ਪਹਿਲਾਂ ਤਾਂ ਤੁਹਾਡੇ ਸਾਰੇ ਦੇਖਣ ਵਾਲਿਆਂ ਨੂੰ, ਸੁਣਨ ਵਾਲਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਕਵਰ ਕਰ ਰਹੇ ਹੋ ਇਹਦਾ, ਇਹ ਬਹੁਤ ਤੁਹਾਡਾ ਚੰਗਾ ਸ਼ਲਾਘਾਯੋਗ ਉਪਰਾਲਾ ਵਾ, ਕਿਉਂਕਿ ਲੋਕਾਂ ਨੂੰ ਘਰਾਂ ਘਰੀਂ ਪਹੁੰਚਾ ਰਹੇ ਹੋ। ਹਾਂਜੀ, ਬਹੁਤ ਵਧੀਆ ਲੱਗ ਰਿਹਾ। ਦੇਖੋ, ਇਹ ਪਹਿਲੀ ਵਾਰ ਸਪੋਰਟਸ ਇੱਦਾਂ ਦੀਆਂ ਹੋ ਰਹੀਆਂ ਅਤੇ ਇਹ ਸਪੋਰਟਸ ਦੇ ਵਿੱਚ ਡਾਇਵਰਸਿਟੀ ਆਫ ਸਪੋਰਟਸ ਆ, ਕੋਈ ਇੱਕ ਸਪੋਰਟ ਨਹੀਂ ਆਪਾਂ ਖੇਡ ਰਹੇ, ਕਿਉਂਕਿ ਇੱਕ ਸਪੋਰਟ ਕਈ ਵਾਰ ਇੱਕ ਡੈਮੋਗ੍ਰਾਫਿਕਸ ਨੂੰ ਹੀ ਅਪੀਲ ਕਰਦੀ ਹੁੰਦੀ ਆ। ਇੱਥੇ ਸਾਰਿਆਂ ਲਈ ਸਭ ਕੁਛ ਹੈਗਾ ਵਾ। ਫੈਮਿਲੀ ਓਰੀਐਂਟਡ ਜਿਹੜਾ ਇਹ ਟੂਰਨਾਮੈਂਟ, ਆਈ ਮੀਨ ਮੇਲਾ ਵਾ, ਸਪੋਰਟਸ ਮੇਲਾ ਅਤੇ ਗੇਮਸ ਨੇ, ਆਪਾਂ ਬੱਚੇ ਦੇਖ ਸਕਦੇ ਹਾਂ, ਸਾਡੀਆਂ ਭੈਣਾਂ, ਮਾਤਾਵਾਂ, ਸਾਡੇ ਬਜ਼ੁਰਗ, ਸਾਰੇ ਬੱਚੇ ਫਨ ਕਰ ਰਹੇ ਨੇ। ਸੌਕਰ ਆ, ਫੀਲਡ ਹਾਕੀ ਆ, ਬਾਸਕਟਬਾਲ ਆ, ਹਰ ਏਜ ਗਰੁੱਪ ਇਨਵੋਲਵ ਆ। ਸੋ ਬੜੀ ਖੁਸ਼ੀ ਹੁੰਦੀ ਆ ਦੇਖ ਕੇ ਅਤੇ ਇਹ ਪਹਿਲਾ ਕਦਮ ਆ ਜਿਹੜਾ ਲਿਆ ਗਿਆ ਅਤੇ ਬਹੁਤ ਹੀ ਖੂਬਸੂਰਤੀ ਨਾਲ ਇਹਨੂੰ ਔਰਗਨਾਈਜ਼ ਕੀਤਾ ਗਿਆ, ਤਾਂ ਧੰਨਵਾਦ ਆਪਾਂ ਕਰਦੇ ਹੈਗੇ ਆ ਔਰਗਨਾਈਜ਼ਰ ਦਾ, ਡੀ ਸੀ ਸੀ ਵਾਲਿਆਂ ਦਾ।
ਵੀਰ ਜੀ, ਜਿਹੜੇ ਫੈਸਿਲਿਟੀਜ਼ ਨੇ, ਜਿਵੇਂ ਟਰਫ ਲੱਗੀ ਹੋਈ ਹੈ, ਸੌਕਰ ਚੱਲ ਰਿਹਾ ਇੱਥੇ ਤੇ ਥੋੜ੍ਹਾ ਹਾਕੀ ਜੀ ਇੰਡੋਰ ਇਸ ਵਾਰੀ ਹੋ ਰਹੀ ਹੈ, ਸਿਕਸ ਸਾਈਡ ਜਿਹੜੀ ਗੇਮ ਚੱਲ ਰਹੀ ਹੈ। ਡੈਫੀਨੇਟਲੀ ਜੇ ਅਸੀਂ ਇੱਕ ਤੋਂ ਦੋ, ਦੋ ਤੋਂ ਤਿੰਨ ਤੇ ਤਿੰਨ ਤੋਂ ਚਾਰ ਗੇਮਸ ਕੀਤੀਆਂ ਨੇ ਤੇ ਇਸ ਵਾਰੀ ਉਸ ਤੋਂ ਵੀ ਜ਼ਿਆਦਾ ਨੇ ਤੇ ਇਹ ਮਲਟੀਪਲਾਈ ਹੋਣਗੀਆਂ, ਹੋਰ ਵੀ ਐਡ ਔਨ ਹੋਣਗੀਆਂ ਘੱਟੋ ਘੱਟ।
ਹਾਂਜੀ ਹਾਂਜੀ
ਤੇ ਸਾਨੂੰ ਉਹਦੇ ਲਈ ਜਿਹੜਾ ਕੰਟੀਨਿਊਸ ਜਿਹੜਾ ਹੈ ਤੇ ਬੈਸਟ ਜਿਹੜਾ ਤੁਸੀਂ ਤੇ ਆਪਣੇ ਵੱਲੋਂ ਕਰਦੇ ਹੋ। ਕੱਲ੍ਹ ਤੁਸੀਂ ਬੜੀ ਡਿਟੇਲ ਨਾਲ ਦੱਸਿਆ ਸੀ ਕਿ ਕੀ ਕੀ ਕਿਹੜੇ ਕਿਹੜੇ ਪ੍ਰੋਜੈਕਟ ਚੱਲ ਰਹੇ ਨੇ ਤੇ ਕਿਹਨਾਂ ਤੇ ਧਿਆਨ ਹੈ।
ਹਾਂਜੀ।
ਐਜ਼ ਏ ਕਮਿਊਨਿਟੀ ਡੀ ਸੀ ਸੀ ਵੱਲੋਂ ਜਾਂ ਹੋਰ ਭਾਈਚਾਰਾ ਜਿਹੜਾ, ਉਹ ਕਿਵੇਂ ਇਸ ਚੀਜ਼ ਦੇ ਵਿੱਚ ਪ੍ਰੈਸ਼ਰਾਈਜ਼ ਕਰ ਸਕਦੇ ਨੇ ਲੋਕਲ ਗਵਰਨਮੈਂਟਸ ਨੂੰ ਜਾਂ ਪ੍ਰੋਵਿੰਸ਼ੀਅਲ ਨੂੰ ਜਾਂ ਫੈਡਰਲ ਨੂੰ ਕਿ ਉਹ ਵੀ ਕੁਛ, ਤਾਂ ਕਿ ਕਮਿਊਨਿਟੀ ਵੱਲੋਂ ਵੀ ਦਬਾਅ ਹੋਵੇ?
ਦੇਖੋ ਜੀ, ਹਰ ਜਿੱਦਾਂ ਸਪੋਰਟਸ ਜ਼ਿਆਦਾਤਰ ਜਿਹੜੀ ਫੰਡਿੰਗ ਹੁੰਦੀ ਹੈਗੀ ਆ ਸਪੋਰਟਸ ਦੀ, ਉਹ ਜ਼ਿਆਦਾ ਇੱਦਾਂ ਦੇ ਟੂਰਨਾਮੈਂਟ ਲਈ ਜਾਂ ਫੈਸਿਲਿਟੀਜ਼ ਲਈ ਦੋ ਤਰ੍ਹਾਂ ਦੀ ਫੰਡਿੰਗ ਹੁੰਦੀ ਹੈ। ਇੱਕ ਤਾਂ ਸਿਟੀ ਦੀ ਹੁੰਦੀ ਆ। ਜਿਹੜੀ ਸਿਟੀ ਦੀ ਫੰਡਿੰਗ ਹੈਗੀ ਆ, ਉਹ ਸਿਟੀ ਦੇ ਜਿਹੜੇ ਉਹਨਾਂ ਦੇ ਆਪਣੇ ਲੋਕਲ ਰੈਕਰੀਏਸ਼ਨਲ ਪ੍ਰੋਗਰਾਮ ਨੇ ਉਹਨਾਂ ਲਈ ਹੁੰਦੀ ਆ। ਉਹਦੇ ਵਿੱਚ ਇੱਕ ਮਲਟੀ ਸਪੋਰਟ ਜੇ ਬਣਾਉਣਾ ਹੋਵੇ ਕੋਈ ਫੈਸਿਲਿਟੀ, ਉਹਦਾ ਖਰਚਾ ਬਹੁਤ ਹੁੰਦਾ ਅਤੇ ਇੰਨੀ ਕਈ ਵਾਰ ਕਪੈਸਿਟੀ ਸਿਟੀ ਕੋਲ ਨਹੀਂ ਹੁੰਦੀ। ਇਸ ਕਰਕੇ ਦੂਸਰੀ ਜਿਹੜੀ ਫੰਡਿੰਗ ਸੋਰਸ ਆ ਮੇਜਰ, ਉਹ ਪ੍ਰੋਵਿੰਸ ਤੋਂ ਆਉਂਦੀ ਆ। ਅਤੇ ਜੇ ਸਿਟੀ ਅਤੇ ਪ੍ਰੋਵਿੰਸ ਮਿਲ ਕੇ ਇੱਦਾਂ ਦੀਆਂ ਕੋਈ ਫੈਸਿਲਿਟੀਜ਼ ਤਿਆਰ ਕਰ ਦੇਣ, ਜਿੱਦਾਂ ਹੁਣ ਇੱਕ ਐਗਜ਼ਾਮਪਲ ਮੈਂ ਤੁਹਾਨੂੰ ਦਿੰਦਾ, ਜੇ ਆਪਾਂ ਸਿਟੀ ਦੇ ਨਾਰਥ ਵੈਸਟ ਚਲੇ ਜਾਈਏ, ਇੱਥੋਂ ਦੀ ਮੈਂ ਗੱਲ ਨਹੀਂ ਕਰ ਰਿਹਾ, ਉੱਥੇ ਇੱਕ ਮਕਮੈਨ ਸਟੇਡੀਅਮ ਆ। ਮਕਮੈਨ ਸਟੇਡੀਅਮ ਦੇ ਨਾਲ ਇੱਕ ਹੁੰਦਾ ਸੀਗਾ ਬੇਸਬਾਲ ਦਾ ਕੈਨਨ ਸਟੇਡੀਅਮ, ਹੋਰ ਵੀ ਉੱਥੇ ਟਰੈਕ ਐਂਡ ਫੀਲਡ ਦੀਆਂ ਫੈਸਿਲਿਟੀ ਆ। ਉੱਥੇ ਸਿਟੀ ਨੇ ਇਨਵਿਜ਼ਨ ਕੀਤਾ ਵਾ, ਉਹਦਾ ਉਹਦਾ ਜਿਹੜਾ ਡੀਟੇਲ ਡਿਜ਼ਾਈਨ ਹਜੇ ਸ਼ੁਰੂ ਨਹੀਂ ਹੋਇਆ, ਉਹਨੂੰ ਕਹਿੰਦੇ ਆ ਮਲਟੀ ਸਪੋਰਟ ਫੀਲਡ ਹਾਊਸ, ਜਿਹਦੀ ਲਾਗਤ ਆਲਮੋਸਟ ਜੇ ਆਪਾਂ ਦੇਖ ਲਈਏ ਸਾਢੇ ਤਿੰਨ ਸੌ ਮਿਲੀਅਨ ਦੀ ਆ, ਤੇ ਉਹ ਸਿਟੀ ਇਕੱਲੀ ਨਹੀਂ ਕਰ ਸਕਦੀ। ਉਹਦੇ 'ਚੋਂ ਸਿਟੀ ਨੂੰ ਟਰਾਈ ਪਾਰਟੀ ਚਾਹੀਦਾ ਵਾ, ਉਹਦੇ ਵਿੱਚ ਇਹ ਸਾਰੀਆਂ ਜਿੰਨੀਆਂ ਵੀ ਸਪੋਰਟਸ ਆ ਉਹਦੇ ਵਿੱਚ ਅਕੋਮੋਡੇਟ ਹੋ ਸਕਣਗੀਆਂ। ਸੋ ਐਡਵੋਕੇਸੀ ਜਿਹੜੀ ਆਪਾਂ ਹਮੇਸ਼ਾ ਜਿਹੜੇ ਸਾਡੇ ਇਲੈਕਟਡ ਅਫੀਸ਼ੀਅਲਸ ਆ ਉਹਨਾਂ ਦੇ ਥਰੂ ਕਰੀਏ।
ਹੂੰ
ਹੁਣ ਜਿੱਦਾਂ ਨਾਰਥ ਈਸਟ ਐਥਲੈਟਿਕ ਕੰਪਲੈਕਸ ਦੀ ਕੱਲ੍ਹ ਮੈਂ ਤੁਹਾਨੂੰ ਗੱਲ ਦੱਸੀ ਸੀਗੀ, ਜਿਹੜਾ ਬਣ ਰਿਹਾ ਵਾ ਪੈਂਤੀ ਏਕੜ ਦੇ ਵਿੱਚ, ਉਹਦੇ ਵਿੱਚ ਇੱਕ ਕੰਪੋਨੈਂਟ ਇੰਡੋਰ ਫੀਲਡ ਹਾਊਸ ਆ, ਉਹਦੀ ਫੰਡਿੰਗ ਹਜੇ ਅਪਰੂਵ ਨਹੀਂ ਹੋਈ। ਸੋ ਅਸੀਂ ਉਹ ਵੀ ਐਡਵੋਕੇਸੀ ਕਰ ਸਕਦੇ ਹਾਂ ਕਿ ਜਿਹੜੇ ਸਾਡੇ ਇਲੈਕਟਡ ਅਫੀਸ਼ੀਅਲ ਹੋਰ ਥਾਵਾਂ 'ਤੇ, ਖਾਸ ਕਰ ਪ੍ਰੋਵਿੰਸ਼ੀਅਲ, ਉਹਨਾਂ ਨੂੰ ਥੋੜ੍ਹਾ ਉਹਨਾਂ ਉੱਤੇ ਪ੍ਰੈਸ਼ਰ ਪਾਇਆ ਜਾਵੇ ਕਿ ਉਹ ਇਹਨਾਂ ਦੀਆਂ ਫੈਸਿਲਿਟੀਜ਼ ਨੂੰ ਇਨ ਦੇ ਬਾਰੇ ਗੱਲ ਕਰਨ। ਦੂਸਰੀ ਗੱਲ ਹੈਗੀ ਆ ਕਿ ਜਿਹੜੀਆਂ ਅਮਰਜਿੰਗ ਸਪੋਰਟਸ ਆ, ਜਿੱਦਾਂ ਦੇ ਵਿੱਚ ਫੀਲਡ ਹਾਕੀ ਆ ਗਈ, ਆਪਾਂ ਉਹਦੀ ਗੱਲ ਕੀਤੀ, ਉਹਨਾਂ ਨੂੰ ਕਿਸ ਤਰ੍ਹਾਂ ਸਪੋਰਟਸ ਦਿੱਤੀ ਸਪੋਰਟ ਦਿੱਤੀ ਜਾਵੇ।
ਮੈਂ ਇੱਥੇ ਇਹ ਵੀ ਦੇਖ ਰਿਹਾ, ਮੈਨੂੰ ਇਹ ਜਿਹੜਾ ਪਹਿਲਾ ਐਕਸਪੀਰੀਅੰਸ ਆਇਆ ਉਹ ਜਿਹੜਾ ਮੈਂ ਇੰਡੀਵਿਜੂਅਲੀ ਮਹਿਸੂਸ ਕਰ ਰਿਹਾ, ਉਹ ਇਹ ਹੈ ਕਿ ਜਦੋਂ ਅਸੀਂ ਕੋਈ ਫਰਜ਼ ਕਰੋ ਕੋਈ ਕੋਈ ਇਹੋ ਜਿਹੀ ਗਰਾਊਂਡ ਬਾਹਰ, ਕੋਈ ਪ੍ਰੇਰੀ ਗਰਾਊਂਡ ਜਾਂ ਕੋਈ ਹੋਰ ਲੈ ਕੇ ਆਉਂਦੇ ਹਾਂ, ਕਬੱਡੀ ਟੂਰਨਾਮੈਂਟ ਜਾਂ ਹੋਰ ਉੱਥੇ ਚੀਜ਼ਾਂ ਦੇ ਜਿਹੜੀਆਂ ਖੇਡਾਂ ਹੁੰਦੀਆਂ ਨੇ, ਅਤੇ ਸਾਨੂੰ ਪੁਲਿਸਿੰਗ, ਕਿਉਂਕਿ ਹੋਰ ਹਿਸਾਬ ਦਾ ਸਿਸਟਮ ਹੋ ਜਾਂਦਾ ਅਤੇ ਪੁਲਿਸਿੰਗ ਦਾ ਬੜਾ ਸਾਨੂੰ ਖਰਚਾ ਬੜਾ ਪੈਂਦਾ। ਅਤੇ ਇੱਥੇ ਤਾਂ ਮੈਂ ਜਦੋਂ ਦਾ ਆਇਆ ਸਵੇਰ ਦੇ, ਮੈਂ ਇੱਕ ਦੋ ਪੁਲਿਸਮੈਨ ਸ਼ਾਇਦ ਸ਼ਾਇਦ ਦੇਖੇ, ਹੁਣ ਨੋਰਮਲ ਜਿਹੀ ਸਿਕਿਉਰਿਟੀ ਹੈ, ਕਿਉਂਕਿ ਸਿਸਟਮ ਬਣਿਆ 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 ਪਿਆ ਸਾਰਾ ਕੁਛ, ਸਾਰਾ ਕੁਛ ਐਨ ਡਿਸਪਲਿਨ ਦੇ ਵਿੱਚ ਆ, ਕੋਈ ਬਹੁਤੀ ਲੋੜ ਨਹੀਂ ਪਈ।
ਹਾਂਜੀ
ਇਹ ਵੀ ਤਾਂ ਇੱਕ ਵਧੀਆ ਚੀਜ਼ ਆ।
ਬਿਲਕੁਲ ਜੀ। ਦੇਖੋ, ਇਹ ਜਿਹੜਾ ਇਵੈਂਟ ਹੈ ਇਹ ਫੈਮਿਲੀ ਓਰੀਐਂਟਡ ਇਵੈਂਟ ਆ, ਰਾਈਟ? ਇਹਦੇ ਵਿੱਚ ਬੱਚੇ ਨੇ, ਸਾਰਾ ਕੁਝ ਹੈਗਾ ਵਾ। ਤੇ ਵੀਰ ਜੀ, ਸ਼ਾਇਦ ਕਿਸੇ ਨੂੰ ਗੱਲ ਪਸੰਦ ਨਾ ਆਵੇ ਮੇਰੀ, ਪਰ ਮੈਂ ਜੋ ਕਹਿ ਕਹਿਣਾ ਚਾਹੁੰਦਾ ਮੈਂ ਜ਼ਰੂਰ ਕਹੂੰਗਾ। ਕਈ ਵਾਰ ਜਿਹੜੀ ਜ਼ਿੰਮੇਵਾਰੀ ਆ ਤੁਹਾਡੇ ਉੱਤੇ ਆਪ ਆ ਜਾਂਦੀ ਆ ਕਿ ਤੁਸੀਂ ਕੀ ਚਾਹੁੰਦੇ ਹੋ। ਜੇ ਅਸੀਂ ਇੱਕ ਰਿਸਪੌਂਸੀਬਲ, ਮਤਲਬ ਜਿਹਨੂੰ ਕਹਿ ਸਕਦੇ ਹਾਂ ਸਪੈਕਟੇਟਰ ਬਣੀਏ, ਜੋ ਸਾਡੀਆਂ ਰਿਸਪੌਂਸਿਬਿਲਿਟੀਜ਼ ਨੇ ਅਸੀਂ ਉਹਨਾਂ ਨੂੰ ਨਿਭਾਈਏ, ਪੁਲਿਸ ਦੀ ਲੋੜ ਹੀ ਨਹੀਂ ਸਾਨੂੰ।
ਹੂੰ ਹੂੰ
ਜੇ ਅਸੀਂ ਆਪਣੀ ਇਰਰਿਸਪੌਂਸਿਬਲ ਬਿਹੇਵੀਅਰ ਕਰਨੇ ਆ, ਪਾਰਕਿੰਗ ਲੋਟ ਨੂੰ ਆਪਾਂ ਯੂਜ਼ ਕਰਨਾ ਗੱਡੀ ਦੇ ਪਾਰਕ ਕਰਨ ਲਈ, ਪਰ ਕਈ ਵਾਰ ਉਹ ਗੱਡੀ ਦਾ ਯੂਜ਼ ਕਿਸ ਤਰੀਕੇ ਨਾਲ ਹੋ ਰਿਹਾ ਤੇ ਹਨਾ, ਉਹ ਨੇਬਰ ਕੋਈ ਦੇਖ ਰਿਹਾ, ਉਹ ਕਾਲ ਕਰ ਰਿਹਾ, ਫਿਰ ਫਾਊਲ ਲੈਂਗੁਏਜਸ ਯੂਜ਼ ਹੋ ਰਹੀਆਂ, ਫਿਰ ਓਪਨ ਯੂਰੀਨੇਸ਼ਨ, ਉਦੋਂ ਫਿਰ ਸਿਟੀ ਮੁਸ਼ਕਲਾਂ 'ਚ ਘਿਰ ਜਾਂਦੀ ਆ, ਕਿਉਂਕਿ ਜਿਹੜੀਆਂ ਇਹ ਫੈਸਿਲਿਟੀਜ਼ ਹੁੰਦੀਆਂ ਟੈਕਸ ਪੇਅਰ ਫੈਸਿਲਿਟੀਜ਼ ਹੁੰਦੀਆਂ।
ਬਿਲਕੁਲ ਸਭ ਪਤਾ ਹੈ, ਸਭ ਨੂੰ ਪਤਾ। ਹੂੰ
ਇੱਥੇ ਇਹਨਾਂ ਟੈਕਸ ਪੇਅਰ ਫੈਸਿਲਿਟੀ ਨੂੰ ਮੈਂ ਕਹਿੰਦਾ ਉਹਨਾਂ ਯੂਜ਼ ਕਰਨਾ ਇੱਕ ਪ੍ਰਿਵਿਲੇਜ ਆ, ਇੱਕ ਰਾਈਟ ਨਹੀਂ ਗੀ।
ਹੂੰ
ਤੇ ਜਦੋਂ ਪ੍ਰਿਵਿਲੇਜ ਨੂੰ ਤੁਸੀਂ ਮਿਸਯੂਜ਼ ਕਰਦੇ ਹੋ ਫਿਰ ਪੁਲਿਸ ਇਨਵੋਲਵ ਹੁੰਦੀ ਹੈ।
ਬਿਲਕੁਲ ਸਹੀ ਗੱਲ ਹੈ ਜੀ, ਬਹੁਤ ਸੋਹਣੀ ਤੁਸੀਂ ਗੱਲ ਕਹੀ ਹੈ। ਵੀਰ ਜੀ, ਤੁਸੀਂ ਆਓ, ਕੱਲ੍ਹ ਨੂੰ ਵੀ ਆਓ ਅਤੇ ਅਸੀਂ ਫੇਰ ਵੀ ਗੱਲਬਾਤ ਕਰਾਂਗੇ ਅਤੇ ਹੋਪਫੁਲੀ ਜੋ ਅਸੀਂ ਅੱਜ ਮਹਿਸੂਸ ਕੀਤਾ ਹੈ, ਕੱਲ੍ਹ ਨੂੰ ਇਹ ਤੋਂ ਵੀ ਬੈਟਰ ਹੋਵੇਗਾ।
ਬਿਲਕੁਲ ਜੀ, thank you. ਮੈਂ ਅਗੇਨ ਕਹਿੰਦਾ ਵੀ ਤੁਸੀਂ ਵੀ ਕੱਲ੍ਹ ਦੇ ਲੱਗੇ ਹੋਏ ਹੋ, ਤੁਹਾਡਾ ਧੰਨਵਾਦ, ਕਿਉਂਕਿ ਜੇ ਤੁਸੀਂ ਇਹ ਦਿਖਾਓਗੇ ਤੇ ਬੱਚੇ ਜੋ ਜੋ ਜਾਂ ਅੱਜ ਲੋਕ ਘਰੇ ਬੈਠੇ ਨੇ ਉਹਨਾਂ ਨੂੰ ਉਹਨਾਂ ਨੂੰ ਇਹ ਦੇਖੂਗਾ ਜਾਂ ਦ੍ਰਿਸ਼ ਦੇਖੂਗਾ ਤੇ ਸ਼ਾਇਦ ਉਹ ਕੱਲ੍ਹ ਨੂੰ ਵੀ ਆਉਣ। ਮੈਂ ਸਾਰੀ ਕਮਿਊਨਿਟੀ ਨੂੰ ਇਹੀ ਬੇਨਤੀ ਕਰਦਾ ਵੀ ਪਲੀਜ਼ ਇਹ ਤੁਹਾਡਾ ਆਪਣਾ ਟੂਰਨਾਮੈਂਟ ਆ, ਬਹੁਤ ਸੋਹਣਾ ਟੂਰਨਾਮੈਂਟ ਆ, ਇੱਕ ਫੈਮਿਲੀ ਟੂਰਨਾਮੈਂਟ ਹੈਗਾ ਇਹ, ਜਿਹਨੂੰ celebration of sports of and Sikh culture. Please ਕੱਲ੍ਹ ਨੂੰ ਜ਼ਰੂਰ ਪਹੁੰਚੋ, ਮੈਂ ਤਾਂ ਜ਼ਰੂਰ ਪਹੁੰਚੂਗਾ ਜੀ।
ਮਿਹਰਬਾਨੀ ਜੀ ਰਾਜ ਧਾਲੀਵਾਲ, thank you.
Thank you.